ਯਹੋਸ਼ੂ ਦੀ ਕਿਤਾਬ ਤੀਸਰਾ ਅਧਿਆਇ ਪਹਿਲੇ ਵਚਨ ਤੋਂ ਪੜ੍ਹਾਂਗੇ। ਯਹੋਸ਼ੂ ਸਵੇਰੇ ਉੱਠਿਆ, ਸਾਰੇ ਇਜ਼ਰਾਈਲੀਆਂ ਨੂੰ ਨਾਲ ਲੈ ਕੇ ਸ਼ਿੱਤੀਮ ਤੋਂ ਕੂਚ ਕਰਕੇ ਯਰਦਨ ਦੇ ਕੰਢੇ ਆਇਆ। ਪਿਆਰਿਓ, ਯਹੋਸ਼ੂ ਕਦੋਂ ਉੱਠਿਆ? ਤੜਕੇ ਉੱਠਿਆ। ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਆਸ਼ੀਸ਼ ਦੇਵੇ, ਜਾਂ ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਨੂੰ ਉੱਚੇ ਕਰੇ, ਜਾਂ ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਨੂੰ ਮਹਾਨ ਅਗੁਆ ਬਣਾਵੇ, ਜਾਂ ਬਹੁਤਿਆਂ ਦੇ ਲਈ ਤੁਸੀਂ ਮਾਰਗਦਰਸ਼ਨ ਕਰਨ ਵਾਲੇ, ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਨੂੰ ਇਹ ਬਣਾਵੇ, ਤੁਸੀਂ ਆਪਣੇ ਜੀਵਨ 'ਚ ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਹੈ ਜਾਣਦੇ ਹੋ? ਆਲਸਪਨ ਤੋਂ ਬਾਹਰ ਆਉਣਾ। ਤੁਸੀਂ ਯਾਦ ਰੱਖੋ, ਆਲਸੀਆਂ ਨੂੰ ਪਰਮੇਸ਼ਵਰ ਨੇ ਆਸ਼ੀਸ਼ ਦਿੱਤੀ ਹੋਵੇ, ਐਸਾ ਇਤਿਹਾਸ ਦੇ ਵਿੱਚ ਅਸੀਂ ਕਿਤੇ ਵੀ ਨਹੀਂ ਵੇਖਦੇ। ਪਰਮੇਸ਼ਵਰ ਮੈਨੂੰ ਆਸ਼ੀਸ਼ ਦੇਵੇ, ਉੱਤਮ ਆਸ਼ੀਸ਼ਾਂ ਦੇਵੇ। ਐਸੀ ਆਸ ਕਰਨ ਵਾਲਾ ਹੈ ਤਾਂ ਆਪਣੇ ਹੱਥ ਵਿਖਾਓ। ਰਾਈਟ। ਚਾਹੁੰਦੇ ਹੋ ਜੇ ਪਰਮੇਸ਼ਵਰ ਆਸ਼ੀਸ਼ ਦੇਵੇ ਅਤੇ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਵੇ? ਜੇ ਇਹ ਮਨ 'ਚ ਆ ਰਿਹਾ ਹੈ, ਪਰਮੇਸ਼ਵਰ ਤੁਹਾਡੇ ਵਿੱਚ ਜੋ ਗੁਣਾਂ ਨੂੰ ਵੇਖਣਾ ਚਾਹੁੰਦੇ ਆ, ਉਹ ਇਹ ਹੈ ਕਿ ਦੱਸੋ, ਫੁਰਤੀ ਯਾਨੀ ਆਲਸਪਨ ਤੇ ਜਿੱਤ ਪਾਉਣ ਵਾਲਾ ਸੁਭਾਅ ਚਾਹੀਦਾ। ਯਹੋਸ਼ੂ ਬੜਾ ਫੁਰਤੀਲਾ ਸੀ। ਵੇਖੋ ਯਹੋਸ਼ੂ ਛੇ ਦੀ ਬਾਰਾਂ ਚ ਕੀ ਆ। ਯਹੋਸ਼ੂ ਤੜਕੇ ਉੱਠਿਆ। ਯਹੋਸ਼ੂ ਕਦੋਂ ਉੱਠਿਆ? ਯਹੋਸ਼ੂ ਸਵੇਰੇ ਉੱਠਿਆ। ਸੱਤ ਦੀ ਸੋਲਾਂ ਵੇਖੋ। ਯਹੋਸ਼ੂ ਤੜਕੇ ਉੱਠ ਕੇ, ਅੱਠਵਾਂ ਅਧਿਆਇ ਦਸਵਾਂ ਵਚਨ। ਯਹੋਸ਼ੂ ਤੜਕੇ, ਇੱਥੇ ਕੀ ਲਿਖਿਆ ਹੈ? ਉੱਠਿਆ। ਕੀ ਸਮਝ ਆ ਰਿਹਾ ਹੈ? ਯਹੋਸ਼ੂ ਕਿਉਂ ਮਹਾਨ ਅਗੁਆ ਬਣਿਆ ਜਾਣਦੇ ਹੋ? ਉਹ ਬਹੁਤ ਹੀ, ਬੋਲੋ, ਫੁਰਤੀਲਾ ਸੀ। ਉਹ ਸੁਸਤ ਨਹੀਂ ਸੀ, ਨਾ ਹੀ ਉਹ ਆਲਸੀ ਸੀ, ਨਾ ਹੀ ਜ਼ਿਆਦਾ ਸੌਣ ਵਾਲਾ ਸੀ, ਨਾ ਜ਼ਿਆਦਾ ਖਾਣ ਵਾਲਾ ਸੀ ਅਤੇ ਨਾ ਹੀ ਘੁੰਮਣ ਵਾਲਾ ਸੀ।
ਯਹੋਸ਼ੂ ਬਹੁਤ ਹੀ ਫੁਰਤੀਲਾ ਸੀ। ਬਾਈਬਲ ਦੱਸਦੀ ਹੈ, ਕੰਮ ਕਰਨ ਵਾਲੇ ਹਸਟ-ਪੁਸ਼ਟ ਹੋ ਜਾਂਦੇ ਆ। ਐਕਟਿਵ ਰਹਿਣਾ, ਖਾਣ ਵਾਲੇ ਜਾਂ ਨੀਂਦ ਨੂੰ ਪਿਆਰ ਕਰਨ ਵਾਲੇ, ਉਹ ਐਕਟਿਵ ਨਹੀਂ ਰਹਿ ਸਕਦੇ, ਉਹ ਆਲਸੀ ਹੁੰਦੇ ਆ। ਜੇ ਤੁਸੀਂ ਖਾਊ ਹੋ ਤਾਂ ਤੁਹਾਨੂੰ ਨੀਂਦ ਆਏਗੀ, ਇਹ ਨੀਂਦ ਆਏਗੀ ਤਾਂ ਤੁਸੀਂ ਆਲਸੀ ਹੋ ਜਾਓਗੇ। ਆਲਸੀ ਲੋਕ ਕਦੇ ਵੀ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰ ਸਕੇ, ਇਹ ਮੁਸ਼ਕਲ ਆ। ਅਸੀਂ ਸਾਰੇ ਜਾਣਦੇ ਹਾਂ ਕਿ ਮੂਸਾ ਤੋਂ ਬਾਅਦ ਯਹੋਸ਼ੂ ਅਗੂਆ ਬਣਿਆ। ਅਗੂਏ ਬਣੇ ਹੋਏ ਯਹੋਸ਼ੂ ਵਿੱਚ ਕਾਮਨ ਤੌਰ ਤੇ ਜਿਹੜੇ ਅਸੀਂ ਗੁਣਾਂ ਨੂੰ ਵੇਖਦੇ ਹਾਂ, ਉਹ ਤੜਕੇ ਉੱਠਦਾ ਹੈ। ਇਹ ਗੁਣ ਯਹੋਸ਼ੂ ਨੇ ਕਿਹਦੇ ਵਿੱਚ ਵੇਖਿਆ ਜਾਣਦੇ ਹੋ? ਆਓ ਵੇਖਦੇ ਹਾਂ ਕੂਚ ਦੀ ਕਿਤਾਬ ਚੌਥਾ ਅਧਿਆਇ ਉਸਦੇ ਚੌਥੇ ਵਚਨ 'ਚ। ਤਦ ਮੂਸਾ ਨੇ ਯਹੋਵਾ ਦੇ ਸਾਰੇ ਵਚਨ ਲਿਖ ਦਿੱਤੇ। ਬਹੁਤ ਹੀ ਤੜਕੇ ਉੱਠ ਕੇ ਪਹਾੜ ਦੇ ਥੱਲੇ ਇੱਕ ਵੇਦੀ ਅਤੇ ਇਜ਼ਰਾਈਲ ਦੇ ਬਾਰਾਂ ਗੋਤਰਾਂ ਦੇ ਅਨੁਸਾਰ ਬਾਰਾਂ ਖੰਭੇ ਵੀ ਬਣਾਏ। ਮੂਸਾ ਕਦੋਂ ਉੱਠਿਆ? ਤੜਕੇ ਉੱਠਿਆ। ਚੌਂਤੀ ਦਾ ਚੌਥਾ ਵਚਨ। ਤਦ ਮੂਸਾ ਨੇ ਪਹਿਲੀਆਂ ਤਖਤੀਆਂ ਤਰ੍ਹਾਂ ਦੋ ਹੋਰ ਤਖਤੀਆਂ ਲਿਖੀਆਂ। ਜਿਸ ਤਰ੍ਹਾਂ ਮੂਸਾ ਨੂੰ ਪਰਮੇਸ਼ਵਰ ਨੇ ਆਗਿਆ ਦਿੱਤੀ ਸੀ, ਉਸੇ ਤਰ੍ਹਾਂ ਤੜਕੇ ਉੱਠ ਕੇ। ਪਿਆਰਿਓ, ਮੂਸਾ ਕਿਵੇਂ ਮਹਾਨ ਅਗੂਆ ਬਣਿਆ ਦੱਸੋ? ਸਾਨੂੰ ਕੀ ਪਤਾ? ਕੀ ਕਹੋਗੇ? ਦੱਸੋ। ਪਿਆਰਿਓ, ਮੂਸਾ ਤੜਕੇ ਹੀ ਉੱਠਦਾ ਸੀ। ਜੇ ਤੁਸੀਂ ਪਰਿਵਾਰ 'ਚ ਤਰੱਕੀ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਅਤੇ ਆਪਣੇ ਬੱਚਿਆਂ ਨੂੰ ਅਨੁਸ਼ਾਸਨ ਦੇ ਵਿੱਚ ਅੱਗੇ ਵਧਾਉਣਾ ਹੈ, ਤਾਂ ਜ਼ਰੂਰ ਤੁਹਾਨੂੰ ਤੜਕੇ ਹੀ ਉੱਠਣਾ ਪਏਗਾ। ਯਹੋਸ਼ੂ ਨੇ ਮੂਸਾ ਨੂੰ ਵੇਖਿਆ ਅਤੇ ਕੀ ਕੀਤਾ? ਉਸੇ ਹੀ ਤਰ੍ਹਾਂ ਦੀ ਆਦਤ ਬਣਾ ਲਈ ਸੀ। ਚੌਵੀਵੇਂ ਅਧਿਆਇ ਦੇ ਚੌਥੇ ਵਚਨ ਦੇ ਵਿੱਚ ਮੂਸਾ ਤੜਕੇ ਉੱਠਿਆ। ਚੌਂਤੀ ਅਧਿਆਇ ਦੇ ਚੌਥੇ ਵਚਨ ਦੇ ਵਿੱਚ ਤੜਕੇ ਉੱਠ ਕੇ ਹੀ ਮੂਸਾ, ਇਹ ਯਹੋਸ਼ੂ ਨੇ ਵੇਖਿਆ। ਆਓ ਇੱਕ ਹੋਰ ਵਿਅਕਤੀ ਨੂੰ ਵੇਖਾਂਗੇ। ਤਦ ਰਾਜਾ ਹਿਜ਼ਕੀਯਾਹ ਤੜਕੇ ਉੱਠ ਕੇ ਨਗਰ ਦੇ ਹਾਕਮਾਂ ਨੂੰ ਇਕੱਠਾ ਕਰਕੇ ਯਹੋਵਾ ਦੇ ਭਵਨ ਨੂੰ ਗਿਆ। ਮਹਾਰਾਜਾ ਹੈ, ਪਰ ਆਪਣੇ ਹਾਕਮਾਂ ਨੂੰ ਇਕੱਠਾ ਕਰਕੇ ਕਿੱਥੇ ਲੈ ਗਿਆ? ਯਹੋਵਾ ਦੇ ਭਵਨ 'ਚ ਗਿਆ। ਕਿੰਨੇ ਵਜੇ ਗਿਆ? ਤੜਕੇ ਗਿਆ। ਕਾਰਨ ਇਹ ਹੈ ਕਿ ਉਹਦੇ ਰਾਜ ਤੇ ਹਮਲਾ ਹੋਣ ਵਾਲਾ ਸੀ, ਉਹਦਾ ਦੇਸ਼ ਖਤਰੇ ਵਿੱਚ ਸੀ, ਦੁਸ਼ਮਣ ਚਾਰੇ ਪਾਸਿਓਂ ਘੇਰ ਚੁੱਕੇ ਸੀ। ਕਿਸੇ ਵੀ ਸਮੇਂ ਦੇਸ਼ ਦੁਸ਼ਮਣਾਂ ਦੇ ਹਵਾਲੇ ਹੋ ਸਕਦਾ ਸੀ। ਖਤਰਾ ਛਾਇਆ ਹੋਇਆ ਸੀ। ਉਹ ਦੇਸ਼ ਨੂੰ ਬਚਾਉਣ ਦੇ ਲਈ, ਆਪਣੇ ਲੋਕਾਂ ਦੀ ਰੱਖਿਆ ਕਰਨ ਦੇ ਲਈ, ਬਚਾਉਣ ਦੇ ਲਈ ਰਾਜਾ।
ਹਿਜ਼ਕੀਯਾਹ ਤੜਕੇ ਉੱਠ ਕੇ ਨਗਰ ਦੇ ਹਾਕਮਾਂ ਨੂੰ ਇਕੱਠਾ ਕਰਕੇ ਯਹੋਵਾ ਦੇ ਭਵਨ 'ਚ ਗਿਆ। ਉੱਥੇ ਜਾ ਕੇ ਕੀ ਕੀਤਾ? ਆਪਣੇ ਰਾਜ ਦੇ ਲਈ, ਪਵਿੱਤਰ ਸਥਾਨ ਦੇ ਲਈ ਅਤੇ ਯਹੂਦਾ ਦੇ ਲਈ। ਕਿੰਨੀ ਵਧੀਆ ਗੱਲ ਹੈ, ਵੇਖੋ। ਪਹਿਲਾ ਕਿਹਦੇ ਲਈ? ਆਪਣੇ ਰਾਜ ਦੇ ਲਈ। ਦੂਸਰਾ ਪਵਿੱਤਰ ਸਥਾਨ ਪਰਮੇਸ਼ਵਰ ਦੇ ਭਵਨ ਦੇ ਲਈ। ਤੀਸਰਾ ਯਹੂਦਾ ਯਾਨੀ ਆਪਣੀ ਪ੍ਰਜਾ ਦੇ ਲਈ। ਸੱਤ ਬੱਕਰੇ ਲੈ ਆਂਦੇ ਅਤੇ ਉਸਨੇ ਹਾਰੂਨ ਦੀ ਸੰਤਾਨ ਦੇ ਲੇਵੀਆਂ ਨੂੰ ਆਗਿਆ ਦਿੱਤੀ ਕਿ ਇਹਨਾਂ ਸਾਰਿਆਂ ਨੂੰ ਯਹੋਵਾ ਦੀ ਵੇਦੀ ਤੇ ਚੜ੍ਹਾਵੇ। ਉਹਨਾਂ ਨੂੰ ਆਗਿਆ ਦਿੱਤੀ। ਹਿਜ਼ਕੀਯਾਹ ਆਪਣੇ ਰਾਜ ਨੂੰ ਸ਼ੁਰੂ ਕਰ ਪਾਇਆ। ਦੇਸ਼ ਬਹੁਤ ਹੀ ਭਿਆਨਕ ਹਾਲਾਤਾਂ ਦੇ ਵਿੱਚ ਅਤੇ ਖਤਰੇ ਵਿੱਚ ਸੀ। ਇਸ ਲਈ ਉਸ ਨੂੰ ਸਮਝ ਆ ਗਿਆ, ਖਤਰੇ ਦੇ ਸਮੇਂ, ਦੁਸ਼ਮਣਾਂ ਦੇ ਡਰ ਦੇ ਸਮੇਂ ਜੇ ਬਚਣਾ ਹੈ ਤਾਂ ਤੜਕੇ ਹੀ ਉੱਠਣਾ ਹੈ। ਉੱਠ ਕੇ ਕੀ ਕੀਤਾ? ਪਰਮੇਸ਼ਵਰ ਦੇ ਭਵਨ 'ਚ ਗਿਆ। ਕਾਹਦੇ ਲਈ? ਪਹਿਲਾਂ ਰਾਜ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਅਤੇ ਪਵਿੱਤਰ ਸਥਾਨ ਤੇ ਯਹੋਵਾ ਨੂੰ ਬਲੀਦਾਨ ਕਰਨ ਦੇ ਲਈ, ਆਪਣੀ ਪ੍ਰਜਾ ਦੇ ਲਈ ਪਾਪ ਬਲੀਦਾਨਾਂ ਨੂੰ ਚੜ੍ਹਾਉਣ ਦੇ ਲਈ, ਆਪਣੇ ਦੇਸ਼ ਨੂੰ ਤਰੱਕੀ ਦੇਣ ਲਈ ਤੜਕੇ ਉੱਠ ਕੇ ਯਹੋਵਾ ਦੇ ਭਵਨ 'ਚ ਜਾਂਦਾ ਹੈ। ਫਿਰ ਦਾਊਦ ਦੇ ਬਾਰੇ ਕੀ ਆ? ਜ਼ਬੂਰ ਸਤਵੰਜਾ ਸੱਤਵਾਂ ਵਚਨ, ਹੇ ਮੇਰੀ ਆਤਮਾ ਜਾਗ ਜਾ, ਹੇ ਸਾਰੰਗੀ ਅਤੇ ਵੀਣਾ ਜਾਗ ਜਾਓ, ਮੈਂ ਵੀ ਕੀ ਲਿਖਿਆ ਹੈ? ਤੜਕੇ ਹੀ ਜਾਗ ਉਠਾਂਗਾ। ਦਾਊਦ ਕਹਿ ਰਿਹਾ, ਤੜਕੇ ਹੀ ਮੈਂ ਜਾਗ ਜਾਣਾ ਹਾਂ। ਦੱਸੋ ਦਾਊਦ ਕੌਣ ਆ? ਮਹਾਨ ਰਾਜਾ। ਮੂਸਾ ਕੌਣ ਸੀ ਦੱਸੋ? ਮਹਾਨ ਅਗੁਆ। ਯਹੋਸ਼ੂ ਕੌਣ ਸੀ ਦੱਸੋ? ਮਹਾਨ ਅਗੁਆ। ਹਿਜ਼ਕੀਯਾਹ ਕੌਣ ਸੀ ਦੱਸੋ? ਮਹਾਨ ਰਾਜਾ ਸੀ, ਸ਼ਾਸਕ ਸੀ। ਮਰਕੁਸ ਪਹਿਲਾ ਅਧਿਆਇ ਉਸ ਦਾ ਪੈਂਤੀਵਾਂ ਵਚਨ। ਅਤੇ ਤੜਕੇ ਦਿਨ ਨਿਕਲਣ ਤੋਂ ਬਹੁਤ ਹੀ ਪਹਿਲਾਂ ਉਹ ਉੱਠ ਕੇ ਨਿਕਲਿਆ, ਤੜਕੇ ਉੱਠ ਕੇ ਅਤੇ ਜੰਗਲੀ ਥਾਵਾਂ ਤੇ ਗਿਆ, ਉੱਥੇ ਪ੍ਰਾਰਥਨਾ ਕਰਨ ਲੱਗਾ। ਦੱਸੋ ਇਹ ਕੌਣ ਆ? ਪ੍ਰਭੂ ਯੀਸ਼ੂ ਮਸੀਹ, ਮਹਾਨ ਮੁਕਤੀ ਦਾਤਾ, ਸਰਵ ਸਾਮਰਥੀ ਪਰਮੇਸ਼ਵਰ ਦਾ ਪੁੱਤਰ। ਤੜਕੇ ਹੀ ਉੱਠ ਕੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦੇ ਸੀ। ਭੈਣੋ ਅਤੇ ਭਰਾਵੋ, ਸਾਡੇ ਜੀਵਨ ਆਸ਼ੀਸ਼ਿਤ ਹੋਣੇ ਚਾਹੀਦੇ। ਅਸੀਂ ਬਹੁਤਿਆਂ ਦੇ ਲਈ ਆਸ਼ੀਸ਼ ਦਾ ਜੇ ਕਾਰਨ ਬਣਨਾ ਹੈ।
ਅਸੀਂ ਆਲਸਪਨ ਤੋਂ ਅਤੇ ਸੌਣ ਦੀ ਆਦਤ ਤੋਂ ਜਿੱਤ ਪਾਉਣੀ ਆ। ਸੋ ਪਹਿਲੇ ਵਚਨ ਤੋਂ ਅਸੀਂ ਕੀ ਵੇਖਿਆ ਹੈ ਕਿ ਯਹੋਸ਼ੂ ਤੜਕੇ ਉੱਠ ਕੇ, ਇਹ ਯਹੋਸ਼ੂ ਕੌਣ ਹੈ? ਹਜ਼ਾਰਾਂ ਲੱਖਾਂ ਲੋਕਾਂ ਨੂੰ ਪ੍ਰਤਿਗਿਆ ਦੇ ਦੇਸ਼ ਦੇ ਵੱਲ ਉਹਨਾਂ ਦੀ ਅਗਵਾਈ ਕਰਨ ਵਾਲਾ ਅਗੁਆ ਸੀ। ਪਿਤਾ ਦੇ ਰੂਪ 'ਚ ਤੁਸੀਂ, ਮਾਂ ਦੇ ਰੂਪ 'ਚ ਤੁਸੀਂ ਪਰਮੇਸ਼ਵਰ ਦੇ ਵੱਲ ਅਤੇ ਉਹਨਾਂ ਦੇ ਰਾਜ ਦੇ ਵੱਲ ਉਹਨਾਂ ਦੀ ਅਗਵਾਈ ਕਰਨੀ ਆ। ਜੇ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਤਾਂ ਤੁਸੀਂ ਤੜਕੇ ਹੀ ਉੱਠ ਕੇ ਪ੍ਰਭੂ ਦੀ ਹਜ਼ੂਰੀ 'ਚ ਗੋਡੇ ਟੇਕ ਕੇ ਪ੍ਰਾਰਥਨਾ ਕਰਕੇ ਉਹਨਾਂ ਦੀ ਮੁਕਤੀ ਦੇ ਲਈ, ਉਹਨਾਂ ਦੇ ਭਵਿੱਖ ਦੇ ਲਈ, ਪੜ੍ਹਾਈ ਦੇ ਲਈ, ਉਹਨਾਂ ਦੀ ਆਤਮਿਕਤਾ ਦੇ ਲਈ, ਮਾਤਾ-ਪਿਤਾ ਦੇ ਰੂਪ 'ਚ ਉਹਨਾਂ ਦੀ ਅਗਵਾਈ ਕੀਤੇ ਬਿਨਾਂ, ਜੇ ਇਸ ਤਰ੍ਹਾਂ ਨਾ ਕਰੋਗੇ, ਆਪਣੇ ਬੱਚਿਆਂ ਨੂੰ ਬਚਾ ਨਾ ਸਕੋਗੇ। ਮਾਤਾਓ, ਪਿਤਾਓ, ਸੁਣ ਰਹੇ ਹੋ? ਸੁਣ ਰਹੇ ਹੋ ਤੁਸੀਂ? ਕੀ ਪਰਿਵਾਰ ਨੂੰ ਬਣਾਉਣਾ ਚਾਹੁੰਦੇ ਹੋ? ਕੀ ਆਪਣੇ ਪਰਿਵਾਰ 'ਚ ਮੇਲ ਮਿਲਾਪ ਨੂੰ ਵਧਾਉਣਾ ਚਾਹੁੰਦੇ ਹੋ? ਕਈ ਵਾਰ ਕਈ ਭੈਣ ਭਰਾ ਮੇਰੇ ਕੋਲ ਆ ਕੇ ਕੀ ਕਹਿੰਦੇ ਆ ਜਾਣਦੇ? ਪਾਸਟਰ ਜੀ, ਸਾਡੇ ਸ਼ਾਂਤੀ ਨਹੀਂ ਆ, ਨਾ ਹੀ ਖੁਸ਼ੀ ਆ, ਨਾ ਹੀ ਏਕਤਾ ਹੈ। ਮੇਰਾ ਪਤੀ ਸ਼ਰਾਬੀ ਆ, ਮੇਰੀ ਪਤਨੀ ਮੇਰੀ ਗੱਲ ਨਹੀਂ ਸੁਣਦੀ, ਝਗੜਾਲੂ ਆ, ਸਾਡੇ ਬੱਚੇ ਵਿਗੜ ਰਹੇ ਆ, ਨਾ ਹੀ ਸਹੀ ਪੜ੍ਹਦੇ ਆ, ਅਵਾਰਾ ਘੁੰਮਦੇ ਆ। ਕੀ ਕਰੀਏ ਸਮਝ ਨਹੀਂ ਆ ਰਿਹਾ, ਕੀ ਕਰੀਏ ਸਮਝ ਨਹੀਂ ਆਉਣਾ ਕੀ ਆ। ਤੁਸੀਂ ਜੋ ਕਰਨਾ ਸੀ ਉਹ ਨਹੀਂ ਕੀਤਾ। ਪਿਤਾ ਦੇ ਰੂਪ 'ਚ, ਮਾਂ ਦੇ ਰੂਪ 'ਚ ਤੜਕੇ ਹੀ ਉੱਠ ਕੇ ਗੋਡੇ ਟੇਕ ਕੇ ਤੁਹਾਡੇ ਬੱਚਿਆਂ ਦੇ ਜੀਵਨ 'ਚ ਸ਼ੈਤਾਨ ਜੋ ਖਤਰੇ ਲੈ ਕੇ ਆਉਂਦਾ ਹੈ, ਤੁਹਾਡੇ ਬੱਚਿਆਂ ਦੇ ਜੀਵਨ 'ਚ ਜੋ ਪ੍ਰੀਖਿਆਵਾਂ ਲੈ ਕੇ ਆਉਂਦਾ ਹੈ, ਉਹਨਾਂ ਦੇ ਲਈ ਜੇ ਤੁਸੀਂ ਪ੍ਰਾਰਥਨਾ ਕਰਕੇ ਸ਼ੈਤਾਨ ਦਾ ਸਾਹਮਣਾ ਕਰੋਗੇ ਤਾਂ ਉਹ ਕਦੇ ਵੀ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਵੱਲ ਨਹੀਂ ਆ ਸਕਦਾ। ਅਯੂਬ ਦੀ ਕਿਤਾਬ ਅਸੀਂ ਵੇਖਦੇ ਹਾਂ, ਪਹਿਲਾ ਅਧਿਆਏ ਪੰਜਵਾਂ ਵਚਨ। ਜਦ ਜਦ ਭੋਜ ਦੇ ਦਿਨ ਪੂਰੇ ਹੋ ਜਾਂਦੇ ਅਤੇ ਅਯੂਬ ਉਹਨਾਂ ਨੂੰ ਬੁਲਵਾ ਕੇ ਪਵਿੱਤਰ ਕਰਦਾ ਅਤੇ ਬਹੁਤ ਹੀ ਤੜਕੇ ਉੱਠ ਕੇ ਉਹਨਾਂ ਦੀ ਗਿਣਤੀ ਅਨੁਸਾਰ ਹੋਮ ਬਲੀਆਂ ਚੜਾਉਂਦਾ ਸੀ, ਕਿਉਂਕਿ ਅਯੂਬ ਸੋਚਦਾ ਸੀ ਕਿ ਕਿਤੇ ਪਾਪ ਕਰਕੇ ਮੇਰੇ ਬੱਚਿਆਂ ਨੇ ਪਰਮੇਸ਼ਵਰ ਨੂੰ ਛੱਡ ਨਾ ਦਿੱਤਾ ਹੋਵੇ। ਅਯੂਬ ਹਮੇਸ਼ਾ ਇਸ ਤਰ੍ਹਾਂ ਕਰਿਆ ਕਰਦਾ ਸੀ। ਕਦੋਂ ਉੱਠਦਾ ਸੀ? ਤੜਕੇ ਉੱਠਦਾ ਸੀ। ਮਾਤਾਓ, ਪਿਤਾਓ, ਜ਼ਿਆਦਾ ਸੌਣ ਵਾਲੇ ਨਾ ਬਣੋ, ਆਲਸੀ ਨਾ ਬਣੋ, ਨਾ ਹੀ ਜ਼ਿਆਦਾ ਖਾਣ ਵਾਲੇ, ਨਾ ਹੀ ਪੇਟੂ ਬਣੋ। ਫਿਰ ਤੁਹਾਡੇ ਬੱਚਿਆਂ ਲਈ ਪ੍ਰਾਰਥਨਾ ਕਰਨਾ, ਉਹਨਾਂ ਦੇ ਲਈ ਅਰਦਾਸ ਕਰਨਾ ਇਸ ਖਤਰਨਾਕ ਸੰਸਾਰ ਦੇ ਵਿੱਚ ਬਹੁਤ ਹੀ ਜ਼ਰੂਰੀ ਹੈ। ਵਿਲਾਪ ਗੀਤ ਦੀ ਕਿਤਾਬ ਦੂਸਰਾ ਅਧਿਆਏ ਉੱਨੀਵਾਂ ਵਚਨ। ਰਾਤ ਦੇ ਹਰ ਪਹਿਰ 'ਚ ਉੱਠ ਕੇ ਪ੍ਰਾਰਥਨਾ ਕਰ। ਹਰ ਰਾਤ ਨੂੰ ਉੱਠ ਕੇ ਕੀ ਕਰਨ ਕਹਿ ਰਿਹਾ ਹੈ? ਨੀਂਦ 'ਚੋਂ ਉੱਠ ਕੇ ਪੁਕਾਰਿਆ ਕਰ, ਯਾਨੀ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਿਆ ਕਰ।
ਰਾਤ ਦੇ ਹਰ ਪਹਿਰ ਦੇ ਸ਼ੁਰੂਆਤ 'ਚ ਉੱਠ ਕੇ ਆਪਣੇ ਮਨ ਦੀਆਂ ਗੱਲਾਂ ਨੂੰ ਆਪਣੇ ਪਰਮੇਸ਼ਵਰ ਦੇ ਅੱਗੇ ਦੱਸ ਦੇ। ਕਿਹਦੇ ਅੱਗੇ ਦੱਸਣੀਆਂ ਹੈ? ਤੇਰੇ ਬਾਲ ਬੱਚੇ ਜੋ ਸੜਕ ਦੇ ਕੰਢੇ ਤੇ ਭੁੱਖ ਦੇ ਕਾਰਨ ਮਰ ਰਹੇ ਆ, ਉਹਨਾਂ ਦੀ ਜਾਨ ਲਈ ਹਰ ਰੋਜ਼ ਆਪਣੇ ਬੱਚਿਆਂ ਦੇ ਲਈ। ਮਾਵੋ ਸੁਣ ਰਹੇ ਹੋ? ਸੁਣ ਰਹੀ ਹੋ? ਇੱਕ ਮਾਂ ਦੇ ਰੂਪ 'ਚ ਆਸ਼ੀਸ਼ ਪਾ ਕੇ ਜੇ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਨਾ ਹੈ, ਜੇ ਆਪਣੇ ਬੱਚਿਆਂ ਲਈ ਵੀ ਆਸ਼ੀਸ਼ ਦਾ ਕਾਰਨ ਬਣਨਾ ਹੈ, ਤਾਂ ਇੱਕ ਕੰਮ ਹੈ ਜੋ ਤੁਸੀਂ ਕਰਨਾ ਹੈ। ਉਹ ਹੈ ਤੜਕੇ ਹੀ ਉੱਠ ਕੇ ਆਪਣੇ ਹੱਥਾਂ ਨੂੰ ਸਵਰਗ ਦੇ ਵੱਲ ਚੱਕ ਕੇ ਪਰਮੇਸ਼ਵਰ ਦੇ ਸਾਹਮਣੇ ਪ੍ਰਾਰਥਨਾ ਕਰਨੀ ਆ। ਇਹ ਤੁਹਾਡੀ ਜ਼ਿੰਮੇਵਾਰੀ ਆ। ਅਯੂਬ ਤੜਕੇ ਹੀ ਉੱਠਿਆ, ਪਰਮੇਸ਼ਵਰ ਦੀ ਹਜ਼ੂਰੀ 'ਚ ਜਾ ਕੇ ਪ੍ਰਾਰਥਨਾ ਕਰਨ ਲੱਗਾ। ਅਤੇ ਇੱਥੇ ਇੱਕ ਮਾਂ ਨੇ ਤੜਕੇ ਹੀ ਉੱਠਣਾ ਹੈ, ਪ੍ਰਾਰਥਨਾ ਕਰਨੀ ਆ। ਵਿਲਾਪ ਗੀਤ 'ਚ ਯਰਮੀਆ ਦੁਆਰਾ ਪਰਮੇਸ਼ਵਰ ਨੇ ਕਿਹਾ, ਉਹ ਪ੍ਰਭੂ ਨੂੰ ਤਨ ਮਨ ਤੋਂ ਪੁਕਾਰਦੇ ਆ। ਅਠਾਰ੍ਹਵੇਂ ਵਚਨ 'ਚ ਇਹੀ ਆ ਨਾ, ਹੇ ਸਿਯੋਨ ਦੀ ਕੁਮਾਰੀ ਦੀ ਸ਼ਹਿਰਪਨਾਹ, ਆਪਣੇ ਹੰਝੂ ਦਿਨ ਰਾਤ ਨਦੀ ਤਰ੍ਹਾਂ ਬਹਾਉਂਦੀ ਰਹਿ, ਥੋੜਾ ਵੀ ਆਰਾਮ ਨਾ ਕਰ, ਨਾ ਤੇਰੀਆਂ ਅੱਖ ਦੀਆਂ ਪੁਤਲੀਆਂ ਚੈਨ ਲਵੇ। ਇਹ ਕਿਉਂ ਕਿਹਾ? ਕਿਉਂਕਿ ਹਰ ਸੜਕ ਦੇ ਕੰਢੇ ਤੇਰੇ ਬਾਲ ਬੱਚੇ ਜੋ ਭੁੱਖ ਦੇ ਨਾਲ ਮਰ ਰਹੇ ਆ। ਕੀ ਤੁਸੀਂ ਕਦੇ ਵੀ ਇਸ ਗੱਲ ਤੇ ਗੌਰ ਕੀਤਾ ਹੈ? ਪਾਨ ਦੀ ਦੁਕਾਨ ਕੋਨੇ ਤੇ ਹੁੰਦੀ ਆ, ਸਿਰੇ ਤੇ ਹੀ ਸ਼ਰਾਬ ਦੀ ਦੁਕਾਨ ਹੁੰਦੀ ਆ। ਜੇ ਆਪਣੇ ਮਿੱਤਰਾਂ ਨੂੰ ਉਹਨਾਂ ਨੇ ਮਿਲਣਾ ਹੈ ਤਾਂ ਸਿਰੇ ਤੇ ਹੀ ਮਿਲਦੇ ਆ। ਉੱਥੇ ਆਪਣੇ ਦੋਸਤਾਂ ਦੇ ਨਾਲ ਪਾਪਮਈ ਯੋਜਨਾ ਨੂੰ ਬਣਾ ਕੇ ਆਖਰ ਦੇ ਵਿੱਚ ਉਹ ਪਾਪ ਨੂੰ ਹੀ ਕਰਦੇ ਆ। ਸਿਯੋਨ ਦੀ ਕੁਆਰੀ, ਉੱਠ, ਉੱਠ ਕੇ ਆਪਣੇ ਬੱਚਿਆਂ ਲਈ ਹਰ ਰਾਤ ਦੇ ਪਹਿਰ ਪ੍ਰਾਰਥਨਾ ਕਰ। ਜੇ ਮਾਂ ਦੇ ਰੂਪ 'ਚ ਤੁਸੀਂ ਆਪਣੇ ਬੱਚਿਆਂ ਨੂੰ ਕੋਈ ਆਸ਼ੀਸ਼ ਦੇ ਸਕਦੇ ਹੋ, ਉਹ ਹੈ ਤੁਹਾਡੇ ਪ੍ਰਾਰਥਨਾ ਦਾ ਜੀਵਨ। ਇੱਕ ਪਿਤਾ ਦੇ ਰੂਪ 'ਚ ਤੁਸੀਂ ਆਪਣੇ ਬੱਚਿਆਂ ਨੂੰ ਜੇ ਆਸ਼ੀਸ਼ ਦੇ ਰੂਪ 'ਚ ਕੁਝ ਦੇਣਾ ਚਾਹੁੰਦੇ ਹੋ, ਪ੍ਰਾਰਥਨਾ ਦੇ ਰੂਪ 'ਚ ਆਪਣੇ ਬੱਚਿਆਂ ਦੇ ਆਲੇ ਦੁਆਲੇ ਜੋ ਤੁਸੀਂ ਬਣਾਉਂਦੇ ਹੋ, ਉਹੀ ਵਾੜਾ ਹੈ। ਯਹੋਸ਼ੂ ਮਹਾਨ ਅਗੁਆ ਕਿਉਂ ਬਣਿਆ ਜਾਣਦੇ ਹੋ? ਯਹੋਸ਼ੂ ਕਿਉਂ ਹਜ਼ਾਰਾਂ ਲੱਖਾਂ ਲੋਕਾਂ ਨੂੰ ਵਾਅਦੇ ਦੇ ਦੇਸ਼ ਵੱਲ ਲੈ ਕੇ ਜਾ ਸਕਿਆ ਜਾਣਦੇ ਹੋ ਕਿਉਂ? ਉਹ ਆਲਸੀ ਖਾਊ ਜਾਂ ਫਿਰ ਸੌਣ ਵਾਲਾ ਨਹੀਂ ਸੀ ਪਿਆਰਿਓ। ਫਿਰ ਪਰਮੇਸ਼ਵਰ ਦੀ ਇੱਛਾ ਅਨੁਸਾਰ ਚੱਲਿਆ। ਜੇ ਅੱਜ ਜੇ ਪਰਮੇਸ਼ਵਰ ਦੀ ਇੱਛਾ ਅਨੁਸਾਰ ਜੀਣਾ ਚਾਹੁੰਦੇ ਹੋ, ਆਲਸਪਨ ਤੇ ਜਿੱਤ ਪਾਉਣੀ ਆ, ਸੌਣ ਦੀ ਆਦਤ ਤੇ ਜਿੱਤ ਪਾਉਣੀ ਆ। ਦਾਊਦ ਰਾਜਾ ਸੀ, ਤੜਕੇ ਉੱਠ ਕੇ ਪਰਮੇਸ਼ਵਰ ਦੀ ਮਹਿਮਾ ਕਰਦਾ ਸੀ। ਹਿਜ਼ਕੀਆ ਰਾਜਾ ਸੀ, ਆਪਣੇ ਹਾਕਮਾਂ ਨੂੰ ਇਕੱਠਾ ਕਰਕੇ ਬਲੀਦਾਨ ਚੜਾਉਂਦਾ ਸੀ। ਯੀਸ਼ੂ ਮਸੀਹ ਮਹਾਨ ਮੁਕਤੀਦਾਤਾ ਹੈ, ਤੜਕੇ ਉੱਠ ਕੇ ਪ੍ਰਾਰਥਨਾ ਕਰਦੇ ਸੀ। ਮੂਸਾ ਮਹਾਨ ਅਗੁਆ ਸੀ, ਯਹੋਸ਼ੂ ਮਹਾਨ ਅਗੁਆ ਸੀ। ਅਗੁਆਂ ਨੇ ਕੀ ਕੀਤਾ? ਤੜਕੇ ਉੱਠ ਕੇ ਉਹ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਗਏ। ਤੁਹਾਡੇ ਬਾਰੇ ਕੀ ਆ? ਅਤੇ ਮਿਹਨਤ ਕੀਤੇ ਬਿਨਾਂ ਹੀ ਜਿਸ ਤਰ੍ਹਾਂ ਆਪਣੇ ਜੀਵਨ 'ਚ ਸਫਲਤਾ ਨਹੀਂ ਵੇਖ ਸਕਦੇ, ਉਸੇ ਤਰ੍ਹਾਂ ਹੀ ਪ੍ਰਾਰਥਨਾ ਤੋਂ ਬਿਨਾਂ, ਜੱਚਾ ਦੀ ਦਰਦ ਤੋਂ ਬਿਨਾਂ ਛੋਟੇ ਬੱਚਿਆਂ ਨੂੰ, ਜਵਾਨ ਬੱਚਿਆਂ ਨੂੰ ਤੁਸੀਂ ਸੁਰੱਖਿਅਤ ਨਹੀਂ ਰੱਖ ਸਕਦੇ। ਪਰਿਵਾਰ ਨੂੰ ਸੰਭਾਲ ਕੇ ਰੱਖਣਾ ਹੈ ਸੋਚ ਕੇ ਸੋਚਣ ਵਾਲੀ ਪਤਨੀ। ਜੇ ਕੋਈ ਪਤੀ ਸੋਚ ਰਿਹਾ ਹੈ ਕਿ ਪਰਿਵਾਰ ਦੇ ਵਿੱਚ ਸ਼ਾਂਤੀ ਆ ਜਾਵੇ, ਜ਼ਰੂਰ ਤੜਕੇ ਉੱਠ ਕੇ ਗੋਡੇ ਟੇਕ ਕੇ ਜੇ ਪ੍ਰਾਰਥਨਾ ਕਰੋਗੇ ਤਾਂ ਜ਼ਰੂਰ ਉਹ ਪ੍ਰਤੀਫਲ ਨੂੰ ਵੇਖਣਗੇ। ਇਹ ਕਹਿਣ 'ਚ ਕੋਈ ਵੀ ਸ਼ੱਕ ਨਹੀਂ ਆ। ਆਓ ਆਦਤ ਬਣਾ ਲਈਏ, ਇਹ ਸਮਝ ਜਾਈਏ। ਮੈਂ ਪੁੱਛਦਾ ਹਾਂ, ਸਾਡੇ ਵਿਚਕਾਰ ਕੋਈ ਕਹਿਣ ਵਾਲਾ ਹੈ, ਪਾਸਟਰ ਜੀ ਮੈਂ ਵਚਨ ਦਿੰਦਾ ਹਾਂ ਆਪਣੇ ਬੱਚਿਆਂ ਦੇ ਲਈ, ਮੈਂ ਤੜਕੇ ਹੀ ਉੱਠ ਕੇ ਪ੍ਰਾਰਥਨਾ ਕਰਾਂਗਾ। ਕਹਿਣ ਵਾਲੇ ਹੈ ਤਾਂ ਹੱਥ ਵਿਖਾਓ। ਰਾਈਟ, ਧਿਆਨ ਨਾਲ ਸੁਣੋ ਪਿਤਾਓ, ਧਿਆਨ ਨਾਲ ਸੁਣੋ ਮਾਤਾਓ। ਤੁਸੀਂ ਮਿਹਨਤ ਕਰਕੇ ਪੈਸਾ ਕਮਾ ਲਿਆ ਅਤੇ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਲਿਆ। ਕੀ ਤੁਹਾਡੇ ਮਰਨ ਤੋਂ ਬਾਅਦ ਉਹ ਪੈਸੇ ਤੁਹਾਡੇ ਨਾਲ ਜਾਣਗੇ ਜਾਂ ਉਹ ਪੈਸੇ ਉਸ ਤੋਂ ਬਾਅਦ ਤੁਹਾਡੀ ਪਤਨੀ ਬੱਚਿਆਂ ਨੂੰ ਮਿਲੇਗਾ ਜਾਂ ਨਹੀਂ? ਬੋਲੋ। ਤੁਸੀਂ ਜਦੋਂ ਬੈਂਕ ਅਕਾਊਂਟ ਖੋਲ੍ਹਦੇ ਹੋ, ਉੱਥੇ ਇੱਕ ਕਾਲਮ ਹੁੰਦਾ ਹੈ, ਤੁਹਾਡੇ ਬਾਅਦ ਬੈਂਕ ਵਿੱਚ ਜੋ ਪੈਸਾ ਹੈ ਉਹ ਧਨ ਹੈ, ਉਹ ਕਿਹਦੇ ਨਾਮ ਲਿਖਣਾ ਹੈ ਲਿਖੋ। ਕਹਿਣ ਤੇ ਹਾਂ ਪਤਨੀ ਅਤੇ ਬੱਚਿਆਂ ਦਾ ਨਾਮ ਲਿਖਦੇ ਹਾਂ। ਉਹ ਮਿਹਨਤ ਕਰਕੇ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਂਦੇ ਆ। ਜੇ ਸੰਸਾਰ ਦੀ ਯਾਤਰਾ ਸਮਾਪਤ ਕਰਕੇ ਚਲੇ ਵੀ ਜਾਂਦੇ ਆ, ਜੋ ਤੁਸੀਂ ਲੁਕਾ ਕੇ ਰੱਖਿਆ ਹੈ ਉਹ ਤੁਹਾਡਾ ਪਰਿਵਾਰ ਹੀ ਖਾ ਸਕੇਗਾ। ਮੰਨਦੇ ਹੋ ਕਿ ਸਹੀ ਆ? ਉਸੇ ਤਰ੍ਹਾਂ ਪ੍ਰਾਰਥਨਾ ਨੂੰ ਵੀ ਸਵਰਗ ਵਿੱਚ ਜੋ ਬੈਂਕ ਆ ਉਹਦੇ ਵਿੱਚ ਤੁਸੀਂ ਡਿਪੋਜ਼ਿਟ ਕਰ ਸਕਦੇ ਹੋ। ਯਾਦ ਰੱਖੋ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ, ਪ੍ਰਾਰਥਨਾ ਰੂਪੀ ਧਨ ਨੂੰ ਸਵਰਗ ਦੇ ਬੈਂਕ ਵਿੱਚ ਡਿਪੋਜ਼ਿਟ ਕਰੋ। ਇੱਕ ਦਿਨ ਆਪਾਂ ਸਾਰੇ ਹੀ ਮਰ ਜਾਵਾਂਗੇ। ਉਸ ਸਵਰਗ ਵਿੱਚ ਰੱਖੀ ਹੋਈ ਪ੍ਰਾਰਥਨਾ ਇਸ ਧਰਤੀ ਤੇ ਤੁਹਾਡੇ ਬੱਚਿਆਂ ਦੇ ਜੀਵਨ 'ਚ, ਉਸ ਤੋਂ ਬਾਅਦ ਆਉਣ ਵਾਲਿਆਂ ਦੇ ਜੀਵਨ 'ਚ ਆਸ਼ੀਸ਼ ਬਣ ਜਾਏਗੀ। ਇਹ ਯਾਦ ਰੱਖੋ। ਮਾਤਾ, ਤੁਸੀਂ ਜੋ ਪ੍ਰਾਰਥਨਾ ਕਰ ਰਹੇ ਹੋ ਉਹ ਮੇਰਾ ਪਰਮੇਸ਼ਵਰ ਨਹੀਂ ਭੁੱਲੇਗਾ। ਪਿਤਾ, ਜੋ ਪ੍ਰਾਰਥਨਾ ਤੁਸੀਂ ਕਰ ਰਹੇ ਹੋ ਮੇਰਾ ਪ੍ਰਭੂ ਨਹੀਂ ਭੁੱਲੇਗਾ।
ਇਸ ਲਈ ਪ੍ਰਾਰਥਨਾ ਕਰੋ ਆਪਣੇ ਪੋਤਿਆਂ ਦੇ ਲਈ, ਆਪਣੇ ਦੋਹਤਿਆਂ ਲਈ, ਆਪਣੇ ਪਰਪੋਤਿਆਂ ਦੇ ਲਈ, ਪਰਪੋਤੀਆਂ ਲਈ, ਆਉਣ ਵਾਲੀਆਂ ਸੰਤਾਨਾਂ ਲਈ ਪ੍ਰਾਰਥਨਾ ਕਰੋ। ਇਹ ਗਲਤ ਨਹੀਂ ਆ। ਜਾਣਦੇ ਹੋ ਕਿਉਂ? ਤੁਸੀਂ ਸੰਸਾਰ ਦੀ ਯਾਤਰਾ ਖਤਮ ਕਰਕੇ ਸਵਰਗ ਜਾ ਸਕਦੇ ਹੋ, ਲੇਕਿਨ ਤੁਹਾਡੀ ਕੀਤੀ ਗਈ ਹਰ ਪ੍ਰਾਰਥਨਾ ਉੱਥੇ ਸਵਰਗ ਵਿੱਚ ਯਾਦ ਕੀਤੀ ਜਾਏਗੀ। ਮਾਤਾਓ, ਪਿਤਾਓ, ਫਿਰ ਤੋਂ ਕਹਿ ਰਿਹਾ ਹਾਂ, ਤੁਹਾਡੇ ਬੱਚਿਆਂ ਲਈ ਜੋ ਮਹਾਨ ਆਸ਼ੀਸ਼ ਤੁਸੀਂ ਜੋ ਦੇ ਸਕਦੇ ਹੋ, ਜਾਣਦੇ ਹੋ, ਪ੍ਰਾਰਥਨਾ ਦੇ ਦੁਆਰਾ ਜੋ ਵੀ ਵਾੜਾ ਤੁਸੀਂ ਲਾਉਂਦੇ ਹੋ, ਇਸ ਤੋਂ ਵੱਡੀ ਆਸ਼ੀਸ਼ ਹੋਰ ਨਹੀਂ ਆ। ਪਵਿੱਤਰ ਪਰਮੇਸ਼ਵਰ ਪਿਤਾ, ਇਸ ਸਮੇਂ ਤੁਸੀਂ ਸਾਡੇ ਨਾਲ ਗੱਲ ਕੀਤੀ, ਤੇਰੇ ਵਚਨਾਂ ਨੂੰ ਅਸੀਂ ਸੁਣਿਆ। ਤੇਰਾ ਵਚਨ ਸਾਡੇ ਲਈ ਜ਼ਰੂਰੀ ਆ। ਪ੍ਰਾਰਥਨਾ ਸਾਡੇ ਜੀਵਨ 'ਚ ਬਹੁਤ ਹੀ ਸਾਮਰਥੀ ਹਥਿਆਰ ਹੈ। ਤੜਕੇ ਉੱਠ ਕੇ ਸਾਡੀ ਤੇਰੇ ਨਾਲ ਸ਼ੁਰੂਆਤ ਕਰਨੀ ਇਹ ਸਾਡੇ ਲਈ ਬਹੁਤ ਜ਼ਰੂਰੀ ਆ। ਪਿਤਾ, ਸਾਡੇ ਬੱਚਿਆਂ ਦੇ ਲਈ, ਪੋਤੇ ਪੋਤੀਆਂ ਦੇ ਲਈ ਪਿਤਾ, ਹੁਣੇ ਤੋਂ ਹੀ ਪ੍ਰਾਰਥਨਾ ਜੀਵਨ ਦੀ ਆਦਤ ਪਾ ਕੇ ਹਰ ਸਮੇਂ ਰਾਤ ਨੂੰ ਉੱਠ ਕੇ ਪ੍ਰਾਰਥਨਾ ਕਰਨ ਦਾ ਮਨ ਸਾਨੂੰ ਦੇ ਦਿਓ। ਮੁਕਤੀਦਾਤਾ ਪ੍ਰਭੂ, ਮੂਸਾ ਮਹਾਨ ਅਗੁਆ ਸੀ, ਯਹੋਸ਼ੂ ਮਹਾਨ ਅਗੁਆ ਸੀ, ਦਾਊਦ ਅਤੇ ਹਿਜ਼ਕੀਯਾਹ ਮਹਾਨ ਰਾਜਾ ਸੀ, ਤੁਹਾਡਾ ਪਿਆਰਾ ਪੁੱਤਰ ਮਹਾਨ ਉੱਧਾਰਕਰਤਾ ਹੈ। ਇਹਨਾਂ ਸਭ ਨੂੰ ਤੁਸੀਂ ਮਹਾਨ ਬਣਾ ਦਿੱਤਾ ਹੈ। ਕਾਰਨ ਇਹ ਕਿ ਇਹ ਸਾਰੇ ਹੀ ਪ੍ਰਾਰਥਨਾ ਲਈ ਜਾਗਦੇ ਰਹਿੰਦੇ ਸੀ, ਤੁਹਾਡੀ ਹਜ਼ੂਰੀ ਨੂੰ ਪਿਆਰ ਕਰਦੇ ਸੀ, ਤੜਕੇ ਹੀ ਤੁਹਾਡੀ ਹਜ਼ੂਰੀ 'ਚ ਗੋਡੇ ਟੇਕਦੇ ਸੀ, ਤੁਹਾਡੀ ਇੱਛਾ ਨੂੰ ਜਾਣਦੇ ਸੀ, ਤੁਹਾਡੇ ਵਚਨ ਦੇ ਅਨੁਸਾਰ ਚੱਲਦੇ ਰਹੇ। ਇਸ ਲਈ ਪ੍ਰਾਰਥਨਾ ਕਰਦਾ ਹਾਂ ਪਿਤਾ, ਸਾਨੂੰ ਵੀ ਐਸਾ ਜੀਵਨ ਦੇ ਦਿਓ। ਵਿਸ਼ਵਾਸ ਕਰਦੇ ਹਾਂ ਪਿਤਾ, ਵਿਸ਼ਵਾਸਯੋਗ ਜੀਵਨ ਅਸੀਂ ਜੀ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
Address: Calvary, Post Box number thirty, Kukatpally, Hyderabad seventy-two.